ਮਿੰਟੂ ਜੀ, ਪਿਛਲੇ ਦਿਨਾਂ ਤੋਂ ਇੱਕ ਖਬਰ ਹੋਰ ਬਹੁਤ ਚਰਚਾ ਦੇ ਵਿੱਚ ਸੀ, ਕੰਚਨ ਵਾਲੀ ਉਰਫ ਕਮਲ ਕੌਰ ਵਾਲੀ ਕਹਿ ਲਓ, ਉਹਦੇ ਕਤਲ ਤੋਂ ਬਾਅਦ ਉਹ ਜਿਹੜੀ ਸਾਰੀ ਵਾਰਦਾਤ ਹੋਈ, ਉਹਦਾ ਜਦੋਂ ਮੋਟੇ-ਮੋਟੇ ਪੱਖ ਸਾਹਮਣੇ ਆਏ ਸੀ, ਉਹਦੇ ਆਪਾਂ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਸੀ। ਪਰ ਉਹਦੇ 'ਚ ਇੱਕ ਚੀਜ਼ ਦਾ ਇੰਤਜ਼ਾਰ ਸੀ ਕਿ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ 'ਚ ਕੀ ਆਏਗਾ, ਉਸ ਤੋਂ ਬਾਅਦ ਕੀ ਖੁਲਾਸਾ ਹੋਏਗਾ। ਉਹ ਰਿਪੋਰਟ ਦੇ ਵਿੱਚੋਂ ਕੀ ਨਿਕਲਿਆ? ਕੁਝ ਜਿਹੜੇ ਸਵਾਲ ਉੱਠ ਰਹੇ ਸੀ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਜ਼ਬਰ ਜਨਾਹ ਹੋਇਆ ਉਹਦੇ ਬਾਰੇ, ਜਾਂ ਫਿਰ ਉਸ ਸਮੇਂ ਦੇ ਵਿੱਚ ਉਹ ਕਿਸ ਤਰ੍ਹਾਂ ਜਿਹੜੀ ਸਾਰੀ ਵਾਰਦਾਤ ਹੋਈ ਉਹ ਕੀ ਹੋਈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਮਸਲਾ ਜਿਹੜਾ ਹੁੰਦਾ ਹੈ ਨਾ, ਉਹ ਇਹ ਹੁੰਦਾ ਹੈ ਕਿ ਜਿਹੜੀ ਪੁਲਿਸ ਆ, ਪੁਲਿਸ ਨੇ ਤੇ ਜਾਂਚ ਕਰਨੀ ਆ।
ਜੀ, ਹੂੰ
ਕੁਝ ਚੀਜ਼ਾਂ ਮੈਡੀਕਲੀ ਕਹਿ ਲਓ ਕਿ ਜਾਂ ਸਾਇੰਟੀਫਿਕ ਤਰੀਕੇ ਦੇ ਨਾਲ ਉਹਦੀ ਪੁਸ਼ਟੀ ਡਾਕਟਰਾਂ ਨੇ ਕਰਨੀ ਹੁੰਦੀ ਆ।
ਜੀ।
ਮਸਲਨ ਕਿ ਲੜਾਈ ਹੋ ਗਈ ਆ ਕੋਈ,
ਹੂੰ
ਜੇ ਕੋਈ ਲੜਾਈ ਹੋ ਗਈ ਆ ਤੇ ਉਹਦੇ ਵਿੱਚ ਸੱਟ ਕਿੰਨੀ ਆ, ਖਤਰੇ ਵਾਲੀ ਆ ਕਿ ਨਹੀਂ, ਉਹਦੀ ਪੁਸ਼ਟੀ ਡਾਕਟਰ ਨੇ ਕਰਨੀ ਆ।
ਹੂੰ ਡਾਕਟਰ ਨੇ ਕਰਨੀ ਜੀ।
ਉਹਤੇ ਬਾਅਦ ਜੇ ਹੁਣ ਮੰਨ ਲਓ ਕੋਈ ਰੇਪ ਵਾਲਾ ਮਾਮਲਾ ਹੈ, ਤਾਂ ਉਹਦੇ ਵਿੱਚ ਜਦੋਂ ਮੈਡੀਕਲੀ ਕੋਈ ਪੁਸ਼ਟੀ ਹੋਏਗੀ, ਪੁਲਿਸ ਨੇ ਉਸ ਹਿਸਾਬ ਦੀ ਧਾਰਾ ਲਾ ਦੇਣੀ ਆ।
ਹੂੰ ਹੂੰ
ਹੁਣ ਇਹ ਆ ਕਿ ਚਲੋ ਠੀਕ ਆ, ਆਪਾਂ ਸਾਰਾ ਕੁਝ ਉਹਨਾਂ ਨੂੰ ਜਿਹੜੀਆਂ ਗੱਲਾਂ ਨੂੰ ਕਿਹਾ, ਰੈਪੀਟੀਸ਼ਨ ਨਾ ਦਿੰਦੇ ਹੋਏ ਕਹਿੰਦੇ ਆ ਕਿ ਬਈ ਚਲੋ ਬਈ ਜੋ ਕੰਟੈਂਟ ਕ੍ਰੀਏਟਰ ਨੇ ਇਸ ਤਰ੍ਹਾਂ ਦੇ, ਠੀਕ ਹੈ, ਉਹਨਾਂ ਨਾਲ ਵੀ ਆਪਾਂ ਸਹਿਮਤ ਨਹੀਂ, ਤੇ ਜਿਨ੍ਹਾਂ ਨੇ ਇਸ ਤਰੀਕੇ ਦਾ ਕੰਮ ਕੀਤਾ ਉਹਨਾਂ ਨਾਲ ਵੀ ਆਪਾਂ ਅਸਹਿਮਤੀ ਰੱਖਦੇ ਹਾਂ ਕਿ ਨਹੀਂ, ਇਦਾਂ ਦੇ ਕਾਰੇ ਨਹੀਂ ਹੋਣੇ ਚਾਹੀਦੇ।
ਜੀ ਜੀ।
ਪਰ ਵਿੱਚ ਵਿਚਾਲੇ ਹੁਣ ਪਤਾ ਨਹੀਂ ਹੈ ਸਾਹਿਬ ਕਿ ਕਿਹਨੇ ਗੱਲ ਫੈਲਾ ਦਿੱਤੀ ਕਿ ਜ਼ਬਰ ਜਨਾਹ ਹੋਇਆ।
ਹੂੰ
ਜਿਹੜੀ ਹੁਣ ਵੀ ਪੋਸਟਮਾਰਟਮ ਦੀ ਰਿਪੋਰਟ ਆਈ ਆ, ਉਹਦੇ ਵਿੱਚ ਮਤਲਬ ਕਿ ਛੋਟੇ ਦੋ ਨਿਸ਼ਾਨ ਨੇ ਸਰੀਰ ਦੇ ਥੱਲੜੇ ਪਾਸੇ।
ਹੂੰ ਜੀ।
ਹੁਣ ਉੱਥੇ ਕਿਤੇ ਹਾਲੇ ਤੱਕ ਰੇਪ ਦੀ ਕੋਈ ਪੁਸ਼ਟੀ ਨਹੀਂ ਹੈ,
ਹੂੰ
ਪਰ ਉਹ ਤੋਂ ਪਹਿਲਾਂ ਹੀ ਕੁਝ ਬੰਦਿਆਂ ਨੇ ਇਹ ਕਹਿ ਦਿੱਤਾ ਕਿ ਜ਼ਬਰ ਜਨਾਹ ਹੋਇਆ। ਇਹ ਵੀ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ। ਜੇ ਉਹ ਚੀਜ਼ਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਅਸਹਿਮਤੀ ਆ, ਉਹ ਚੀਜ਼ਾਂ ਗਲਤ ਨੇ, ਤਾਂ ਫਿਰ ਜਿਹੜੀ ਚੀਜ਼ ਹਾਲੇ ਤੱਕ ਤਥਾਤਮਕ ਤੌਰ ਤੇ ਸਥਾਪਿਤ ਹੀ ਨਹੀਂ ਹੋਈ, ਸਪਸ਼ਟ ਹੀ ਨਹੀਂ ਹੋਈ, ਫਿਰ ਉਹਦੇ ਵਿੱਚ ਇਸ ਤਰ੍ਹਾਂ ਆ ਕੇ ਅਸੀਂ ਕੋਈ ਜੱਜਮੈਂਟ ਦੇ ਦਈਏ ਕਿ ਇਦਾਂ ਹੋਇਆ, ਗਲਤ ਹੈ।
ਜੀ। ਹੂੰ ਜੀ,
ਤਾਂ ਉਹ ਇੱਕ ਥਿਊਰੀ ਦਿੱਤੀ ਗਈ, ਉਹਦੇ ਤੇ ਐਸਐਸਪੀ ਸਾਹਿਬਾਂ ਨੇ ਵੀ ਕਿਹਾ ਕਿ ਠੀਕ ਹੈ ਬਈ ਉਸ ਪੱਖ ਤੋਂ ਅਸੀਂ ਜਾਂਚ ਕਰਵਾ ਸਕਦੇ ਹਾਂ, ਮੈਡੀਕਲੀ ਜਾਂਚ ਹੀ ਹੋਣੀ ਆ।
ਇਹ ਵੀ ਠੀਕ ਨਹੀਂ ਬਿਲਕੁਲ ਜੀ।
ਤੇ ਜਦੋਂ ਕੋਈ ਹੁਣ ਦੇਖੋ, ਕੁਝ ਚੀਜ਼ਾਂ ਹੁੰਦੀਆਂ, ਪੋਸਟਮਾਰਟਮ ਦੀ ਮੁੱਢਲੇ ਤੌਰ ਤੇ ਰਿਪੋਰਟ ਆ ਗਈ, ਉਹਦੇ 'ਚ ਕੀ ਹੈ ਕਿ ਸਰੀਰ ਤੇ ਕਿੱਦਾਂ ਦੀ ਸੱਟ ਆ, ਕਿ ਕਿਹਦੇ ਕਰਕੇ ਮੌਤ ਹੋਈ ਆ, ਉਹ ਚੀਜ਼ਾਂ ਤੇ ਸਾਫ਼ ਹੋ ਗਈਆਂ ਕਿ ਗਲਾ ਘੁੱਟਣ ਦੇ ਨਾਲ ਉਹਦੀ ਮੌਤ ਹੋਈ ਆ।
ਹੂੰ। ਹੂੰ। ਜੀ।
ਪਰ ਜੇ ਕੋਈ ਆਪਾਂ ਦੇਖੀਏ, ਜਿੱਦਾਂ ਹੁਣ ਮੰਨ ਲਓ ਇੱਕ ਐਂਗਲ ਹੁੰਦਾ ਕਿ ਕੋਈ ਬੰਦਾ ਜ਼ਹਿਰ ਨਾਲ ਮਾਰਿਆ ਗਿਆ ਜਾਂ ਮਰਿਆ, ਜਾਂ ਕਿਸੇ ਬੰਦੇ ਦਾ ਸ਼ੱਕ ਆ ਕਿ ਉਹਨੇ ਕੋਈ ਆਪਦੀ ਬਾਡੀ 'ਚ ਇਹੋ ਜਿਹੀ ਚੀਜ਼ ਕੰਜ਼ਿਊਮ ਕੀਤੀ ਆ ਜੋ ਨਸ਼ੀਲੀ ਆ, ਤਾਂ ਉਹ ਪਤਾ ਕਿਵੇਂ ਲੱਗੇਗਾ?
ਹੂੰ। ਜੀ।
ਵਿਸਰਾ ਰਿਪੋਰਟ ਬੋਲਦੇ ਆ ਉਹਨੂੰ ਸਭ।
ਹੂੰ ਹੂੰ।
ਸਵੈਬ ਜਾਂ ਵਿਸਰਾ ਰਿਪੋਰਟ ਜਿਹੜੀ ਹੁੰਦੀ ਹੈ ਨਾ, ਉਹਦੇ ਤੇ ਟਾਈਮ ਲੱਗਦਾ ਹੈ।
ਜੀ।
ਉਹ ਵਿਸਰਾ ਮਤਲਬ ਕਿ ਕੁਝ ਕਹਿ ਲਓ ਕਿ ਬਾਡੀ ਦਾ ਅੰਦਰ ਦਾ ਹਿੱਸਾ ਜਿਹੜਾ ਹੈ ਉਹ ਭੇਜਿਆ ਜਾਂਦਾ ਹੈ, ਜਿਹਦੇ ਚੋਂ ਮੈਡੀਕਲੀ ਸਥਾਪਿਤ ਕਰਕੇ ਭੇਜਿਆ ਜਾਂਦਾ ਕਿ ਇਹਦੀ ਜਿਹੜੀ ਮੌਤ ਆ ਉਹ ਜਦੋਂ ਹੋਈ ਉਹ ਤੋਂ ਪਹਿਲਾਂ ਇਹਨੇ ਕੀ ਖਾਧਾ, ਕੀ ਗੱਲ ਹੈ, ਕੀ ਬਾਤ ਹੈ, ਉਹ ਸਾਰਾ ਕੁਝ ਤੈਅ ਹੁੰਦਾ।
ਹੂੰ। ਜੀ ਜੀ। ਹੂੰ।
ਤਾਂ ਕੁਝ ਚੀਜ਼ਾਂ ਜਿਹੜੀਆਂ ਨੇ ਸਭ ਉਹ ਹਾਲੇ ਸਥਾਪਿਤ ਹੋਣੀਆਂ ਜਾਂ ਤੈਅ ਹੋਣੀਆਂ ਬਾਕੀ ਆ, ਉਹ ਵਿਸਰਾ ਰਿਪੋਰਟ ਤੇ ਆਈ ਹੀ ਨਹੀਂ ਨਾ।
ਜੀ। ਪਰ ਕਿਉਂਕਿ ਮੀਡੀਆ ਉਸ ਤਰ੍ਹਾਂ ਲਿਖਦਾ ਹੀ ਉਸ ਤਰ੍ਹਾਂ ਹੈ ਗੱਲਾਂ ਨੂੰ।
ਡਾਕਟਰ, ਹਾਂਜੀ, ਜਿਨ੍ਹਾਂ ਨੇ ਪੋਸਟਮਾਰਟਮ ਕੀਤਾ ਉਹ ਤਿੰਨ ਡਾਕਟਰ ਨੇ, ਨਾ ਉਸ ਪੈਨਲ ਨੇ ਕੋਈ ਹਾਲੇ ਤੱਕ ਗੱਲ ਕਹੀ ਆ, ਨਾ ਨਤੀਜਾ ਦਿੱਤਾ, ਨਾ ਹਾਲੇ ਵਿਸਰਾ ਰਿਪੋਰਟ ਆਈ ਆ।
ਜੀ। ਹੂੰ ਹੂੰ।
ਜਦੋਂ ਵਿਸਰਾ ਰਿਪੋਰਟ ਆਏਗੀ, ਫਾਈਨਲ ਉਦੋਂ ਹੋਏਗਾ ਸਭ ਕੁਝ।
ਹੂੰ।
ਠੀਕ ਹੈ ਨਾ ਜੀ? ਸੋ ਕੁਝ ਚੀਜ਼ਾਂ ਪਹਿਲਾਂ ਹੀ ਚਲਾ ਦਿੱਤੀਆਂ ਜਾਂਦੀਆਂ। ਬਾਕੀ ਹੁਣ ਦੇਖੋ ਇਸ ਮਾਮਲੇ 'ਚ ਅੱਗੇ ਕੀ ਬਣਦਾ, ਕੀ ਨਹੀਂ ਬਣਦਾ। ਇੱਕ ਕਹਿ ਰਿਹਾ ਕਿ ਅਸ਼ਲੀਲ ਵੀਡੀਓ ਵੀ ਆ ਗਈ ਹੈ। ਹੁਣ ਦੇਖੋ, ਇਹੀ ਤੇ ਸਵਾਲ ਮੈਂ ਉਸ ਦਿਨ ਦਾ ਹੀ ਚੱਕਿਆ ਸੀਗਾ ਜਿਸ ਦਿਨ ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਉਠਾਈਆਂ ਕਿ ਬਈ ਪਾਸਵਰਡ ਮੰਗੇ ਗਏ ਆ, ਜਾਂ ਫੋਨ ਦੇ ਪਾਸਵਰਡ ਮੰਗੇ ਗਏ, ਜਾਂ ਆਈਡੀਆਂ ਦੇ ਪਾਸਵਰਡ ਮੰਗੇ ਗਏ ਆ।
ਹੂੰ।
ਅਰੇ ਸਭ ਆਹੀ ਤੇ ਗੱਲ ਕਰ ਰਹੇ ਸੀਗੇ।
ਜੀ।
ਇਹ ਹੁਣ ਜਦੋਂ ਮੋਬਾਈਲ ਗਾਇਬ ਹੋਇਆ ਉਸ ਤੋਂ ਬਾਅਦ ਹੀ ਕਿਉਂ ਆਈ?
ਹੂੰ।
ਇਹਦਾ ਮਤਲਬ ਹੈ ਕਿ ਉਹਦੀਆਂ ਕੁਝ, ਫਿਰ ਉਹੀ ਗੱਲ ਕਿ ਕੁਝ ਨਿੱਜੀ ਚੀਜ਼ਾਂ ਸੀਗੀਆਂ ਜੋ ਹੱਥ ਲੱਗੀਆਂ।
ਹੂੰ।
ਜੇ ਨਿੱਜੀ ਚੀਜ਼ਾਂ ਸੀ, ਕੱਲੀਆਂ ਉਹਦੀਆਂ ਸੀ ਜਾਂ ਕਿਸੇ ਹੋਰ ਦੀਆਂ ਵੀ ਸੀ?
ਇਹਦੇ ਤੇ ਕੁਝ ਸਵਾਲ ਹੋਰ ਵੀ ਨਿਕਲ ਆਉਂਦੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹੀ ਤੇ ਸਵਾਲ ਅਸੀਂ ਕਰਦੇ ਸੀਗੇ ਸਾਹਿਬ ਕਿ ਉਸ ਤੋਂ ਬਾਅਦ ਹੀ ਕਿਉਂ?
ਹੂੰ।
ਤੇ ਜੇ ਉਹ ਫੋਨ ਅੰਮ੍ਰਿਤਪਾਲ ਸਿੰਘ ਮਹਿਰੋਂ ਕੋਲ ਆ, ਤਾਂ ਫਿਰ ਅਸ਼ਲੀਲਤਾ ਤੇ ਇਹ ਵੀ ਹੈ ਨਾ ਜਿਹਨੂੰ ਰੋਕਣ ਦੇ ਨਾਮ ਤੇ ਉਹਨਾਂ ਨੇ ਮਾਰਿਆ।
ਹਾਂ, ਬਿਲਕੁਲ। ਹੂੰ।
ਤੇ ਜੇ ਕਿਸੇ ਹੋਰ ਕੋਲ ਫੋਨ ਆ, ਇਹ ਵੀ ਇੱਕ ਨਵਾਂ ਫਿਰ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਿਆ ਜੀ।
ਜੀ ਜੀ ਜੀ, ਬਿਲਕੁਲ ਮਿੰਟੂ ਜੀ, ਇਹ ਤੇ ਹੈ ਹੀ।
ਠੀਕ ਹੈ ਨਾ ਜੀ?
ਜੇ ਕੋਈ ਹੋਰ ਵੀ ਇਸ ਤਰ੍ਹਾਂ ਕਰ ਰਿਹਾ ਤੇ ਫਿਰ ਫੋਨ ਕਿਉਂ ਨਹੀਂ ਮਿਲ ਰਹੇ, ਫੋਨ ਕਿੱਥੇ ਨੇ, ਇਹ ਵੀ ਇੱਕ ਵੱਡਾ ਸਵਾਲ ਹੈ।